ਸਿੱਧੂ ਸਾਹਿਬ, ਜੇ ਮੈਂ ਤੁਹਾਨੂੰ ਇੱਥੋਂ ਹੀ ਇਹ ਗੱਲ ਕਰਾਂ ਕਿ ਅੱਜ ਮੀਟਿੰਗ ਸੀ, ਉੱਥੇ ਪੰਦਰਾਂ ਵੀਹ ਪੰਜਾਹ ਪਤਾ ਨਹੀਂ ਕਿੰਨੇ ਨਾਮ ਕਾਫੀ ਦਿੱਤੇ ਹੋਏ ਨੇ, ਵੱਖ-ਵੱਖ ਡੇਰਿਆਂ ਦੇ ਸੰਤ ਸੀਗੇ, ਤੇ ਉੱਥੇ ਗੱਲ ਇਹ ਹੋਈ ਹੈ ਵੀ ਕਿਉਂਕਿ ਇਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ, ਅਸੀਂ ਜਿਹੜਾ ਅਠਾਈ ਮਾਰਚ ਨੂੰ ਉੱਥੇ ਧਰਨਾ ਦਿੱਤਾ ਸੀ, ਉਹ ਤੋਂ ਪੰਦਰਾਂ ਅਪ੍ਰੈਲ ਡੈਡਲਾਈਨ ਦਿੱਤੀ ਸੀ, ਉਦੋਂ ਬਾਅਦ ਸਾਡੀ ਸੁਣਵਾਈ ਨਹੀਂ ਹੋਈ। ਇਹਨਾਂ ਦੀ ਡਿਮਾਂਡ ਸੀ ਕਿ ਪੁਰਾਣੇ ਜਥੇਦਾਰਾਂ ਨੂੰ ਬਹਾਲ ਕਰਕੇ ਗਿਆਨੀ ਰਘਬੀਰ ਸਿੰਘ ਨੂੰ, ਗਿਆਨੀ ਸੁਲਤਾਨ ਸਿੰਘ ਨੂੰ, ਗਿਆਨੀ ਹਰਪ੍ਰੀਤ ਸਿੰਘ ਨੂੰ, ਕਿਉਂਕਿ ਇਹਨਾਂ ਇਹ, ਇਹ ਮਤਲਬ ਬੇਇੱਜ਼ਤੀ ਕਰਕੇ ਤੁਸੀਂ ਉਤਾਰੇ ਨੇ, ਤੇ ਇਸੇ ਲਈ ਇਹਦਾ ਵਿਧੀ ਵਿਧਾਨ ਵੀ ਬਣਨਾ ਚਾਹੀਦਾ, ਉਹਨਾਂ ਨੂੰ ਇੱਕ ਵਾਰ ਬਹਾਲ ਕਰਕੇ ਸੇਵਾ ਮੁਕਤੀ ਵੀ ਹੋਣੀ ਚਾਹੀਦੀ ਹੈ ਤਾਂ ਸਨਮਾਨਜਨਕ ਤਰੀਕੇ ਨਾਲ, ਤੇ ਫਿਰ ਕੋਈ ਸਰਬਸੰਮਤ ਜਿਹੜੇ ਤਰੀਕੇ ਦੇ ਜਥੇਦਾਰ ਲੱਗਣੇ ਚਾਹੀਦੇ ਨੇ। ਪਰ ਉਹ ਆਪਣੇ ਸਾਹਮਣੇ ਨੇ ਕਿ ਲਾ ਦਿੱਤੇ ਗਏ, ਜਿਵੇਂ ਕੁਲਦੀਪ ਸਿੰਘ ਗੜਗੱਜ ਲਾਏ, ਰਾਤ ਨੂੰ ਦੋ ਢਾਈ ਵਜੇ ਉਹਨਾਂ ਨੂੰ ਦਸਤਾਰਬੰਦੀ ਵੀ ਕਰਾਤੀ, ਇਹਦਾ ਰੌਲਾ ਸਾਰੇ ਹੀ ਪਾ ਰਹੇ ਨੇ ਉਸ ਢੰਗ ਨਾਲ। ਬਾਬਾ ਟੇਕ ਸਿੰਘ ਧਨੌਲੇ ਦੇ ਵੀ ਕੋਈ ਨਹੀਂ ਗਿਆ, ਸੰਪਰਦਾਵਾਂ ਪੱਗ ਦੇਣ ਗਈਆਂ ਹੀ ਨਹੀਂ, ਦਸਤਾਰ ਦੇਣ ਸੰਸਥਾਵਾਂ ਨਹੀਂ ਗਈਆਂ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਨਹੀਂ ਗਿਆ, ਹੋਰ ਤਾਂ ਛੱਡੋ, ਉਹ ਰੌਲਾ ਚੱਲ ਰਿਹਾ ਆਪਣੀ ਜਗ੍ਹਾ। ਫਿਰ ਇਹਨਾਂ ਨੇ ਹੁਣ ਫਾਈਨਲ ਫੈਸਲਾ ਇਹ ਕਰ ਲਿਆ ਕਿ ਇੱਕ ਤਾਂ ਦਸ ਮਈ ਦੇਤੀ ਹੈ ਕਿ ਜੇ ਮਈ ਤੱਕ ਇਹ ਆਪਣਾ ਫੈਸਲਾ ਵਿਡਰਾ ਨਹੀਂ ਕਰਦੇ ਤਾਂ ਜੂਨ ਤੋਂ ਲੈ ਕੇ ਹਰ ਪਹਿਲੇ ਐਤਵਾਰ ਸੁਖਬੀਰ ਸਿੰਘ ਬਾਦਲ ਦੇ ਘਰ ਦੇ ਸਾਹਮਣੇ ਬਾਦਲ ਪਿੰਡ ਦੇ ਵਿੱਚ ਪੰਜ ਸੌ ਸਿੰਘ ਜਾਪ ਕਰਕੇ ਦੋ ਦੋ ਘੰਟੇ ਆਇਆ ਕਰਨਗੇ। ਦੂਜੀ ਗੱਲ ਦੂਜੀ ਗੱਲ ਇਹ ਇਹਨਾਂ ਨੇ ਕਰਤੀ ਹੈ ਕਿ ਜਿਹੜੇ ਜਥੇਦਾਰ ਨਵੇਂ ਨੇ ਇਹਨਾਂ ਦਾ ਬਾਈਕਾਟ ਕੀਤਾ ਜਾਵੇ। ਸੰਗਤ ਨੂੰ ਕਿਹਾ ਜਾ ਰਿਹਾ ਕਿ ਇਹਨਾਂ ਦੀ ਕੋਈ ਨਾ ਗੱਲ ਸੁਣੇ ਤੇ ਨਾ ਇਹਨਾਂ ਨਾਲ ਕੋਈ ਵਾਰਤਾਲਾਪ ਕੀਤੀ ਜਾਵੇ, ਤੇ ਜਿਹੜੇ ਐਸਜੀਪੀਸੀ ਮੈਂਬਰ ਤੇ ਅਕਾਲੀ ਦਲ ਦੇ ਕੋਈ ਲੀਡਰ ਜਥੇਦਾਰਾਂ ਨੂੰ ਜਨਤਕ ਫੀਲਡ 'ਚ ਲੈ ਕੇ ਜਾਣਗੇ ਉਹਨਾਂ ਦਾ ਵੀ ਬਾਈਕਾਟ ਕੀਤਾ ਜਾਵੇ। ਹੁਣ ਸਵਾਲ ਇਹ ਇਹ ਕਾਫੀ ਨੇ, ਕਿਉਂਕਿ ਜੂਨ ਚੁਰਾਸੀ ਦਾ ਜਿਹੜਾ ਉਹ ਆਪਣੇ ਸਾਹਮਣੇ ਹੁੰਦਾ ਤਿੰਨ ਤੋਂ ਛੇ ਜੂਨ ਵਾਲਾ, ਪਹਿਲੀ ਵਾਰ ਉਹਨਾਂ ਨੇ ਗਿਆਰਾਂ ਜੂਨ ਰੱਖੀ ਹੈ ਪਹਿਲਾ ਧਰਨਾ ਜਿਹੜਾ ਉੱਥੇ ਧਰਨਾ ਹੋਏਗਾ, ਕਿਉਂਕਿ ਆਹ ਦਿਨ ਲੰਘ ਜਾਣਗੇ, ਅਗਲੇ ਵਾਰ ਪਹਿਲਾ ਐਤਵਾਰ ਹੋਇਆ ਕਰੇਗਾ ਕਿਸੇ ਵੀ। ਇਹਨੂੰ ਕਿਸ ਟਕਰਾਅ ਦੇ ਰੂਪ ਚ ਜਨਤਕ ਤੌਰ ਤੇ ਇੱਕ ਤਾਂ ਇਹ ਹੈ, ਦੂਜਾ ਇਹੋ ਜਿਹੇ ਐਲੀਗੇਸ਼ਨ ਵੀ ਲੱਗਦੇ ਨੇ ਕਿ ਬਾਬਾ ਹਰਨਾਮ ਸਿੰਘ ਹੋਣੀ ਤਾਂ ਵਾਇਆ ਦਿੱਲੀ ਹੋ ਕੇ ਜਿਹੜੀ ਇੱਕ ਕੋਈ ਗੱਲ ਆਉਂਦੀ ਹੈ। ਤੀਜੀ ਗੱਲ ਇਹ ਵੀ ਗੱਲ ਆ ਰਹੀ ਹੈ ਲਗਾਤਾਰ ਵੀ ਜੇ ਐਸਜੀਪੀਸੀ ਪ੍ਰਧਾਨ ਉਹਨਾਂ ਨਾਲ ਨੈਗੋਸ਼ੀਏਸ਼ਨ ਕਰਦੇ ਨੇ, ਉਹਨਾਂ ਦਾ ਇੰਨਾ ਭਰੋਸਾ ਨਹੀਂ ਵੀ ਐਸਜੀਪੀਸੀ ਪ੍ਰਧਾਨ ਦੀ ਵੀ ਸੁਣੀ ਜਾਊਗੀ ਕਿ ਨਹੀਂ ਸੁਣੀ ਜਾਊ, ਇਸ ਲਈ ਡਾਇਰੈਕਟ ਐਸਜੀਪੀਸੀ ਪ੍ਰਧਾਨ ਦੀ ਬਜਾਏ ਜਥੇਦਾਰ ਤਾਂ ਐਸਜੀਪੀਸੀ ਦੀ ਅੰਤਰਿਮ ਕਮੇਟੀ ਲਾਉਂਦੀ ਹੈ ਤੇ ਹਟਾਉਂਦੀ ਹੈ, ਉਹ ਸਿੱਧੇ ਸੁਖਬੀਰ ਸਿੰਘ ਬਾਦਲ ਦੇ ਚਲੇ ਗਏ। ਤਾਂ ਮਤਲਬ ਬਾਬਾ ਹਰਨਾਮ ਸਿੰਘ ਨੂੰ ਪੁਰਾਣੀ ਪ੍ਰੈਕਟਿਸ ਹੈ ਪੂਰੀ ਵੀ ਪੱਤਾ ਤਾਂ ਇੱਥੋਂ ਹਿਲਦਾ ਜਦੋਂ ਵੀ ਹਿੱਲਣਾ, ਇਸ ਲਈ ਇੱਥੇ ਵਿਚਾਲੇ ਵਾਲੀ ਜਿਹੜੀ ਐਸਜੀਪੀਸੀ ਹੈ ਇਹਦਾ ਤਾਂ ਕੋਈ ਕਸੂਰ ਨਹੀਂ ਇਸ ਪੱਧਰ ਦੇ। ਇਹ ਸਾਰਾ ਡਾਇਨਾਮਿਕ ਜਦੋਂ ਤਾਂ ਦਮਦਮੀ ਟਕਸਾਲ ਪੂਰੀ ਤਰ੍ਹਾਂ ਅਕਾਲੀ ਦਲ ਦੇ ਨਾਲ ਸੀ, ਉਦੋਂ ਕੈਲੰਡਰ 'ਚ ਵੀ ਇਹਨਾਂ ਨੇ ਮਿਲਾਵਟ ਕਰਵਾਈ, ਜਿਹੜਾ ਓਰੀਜਨਲ ਕੈਲੰਡਰ ਸੀ ਜਾਰੀ ਹੋਇਆ ਉਹ ਸਾਰਾ ਵਿਡਰਾ ਹੋਇਆ। ਫਿਰ ਚੁਰਾਸੀ ਵਾਲੀ ਯਾਦਗਾਰ ਜਿਹੜਾ ਇੱਕ ਗੁਰਦੁਆਰੇ 'ਚ ਗੁਰਦੁਆਰਾ ਬਣਾਉਣ ਦੀ ਇੱਕ ਪ੍ਰਥਾ ਸੀ ਉਹ ਵੀ ਚਲਾਈ ਉਹਨਾਂ ਨੇ ਤੇ ਮਨਵਾਈ ਆਪਣੀ ਉਸੇ ਤਰੀਕੇ ਦੇ ਨਾਲ। ਇਹ ਸਾਰੀਆਂ ਚੀਜ਼ਾਂ ਤਾਂ ਮਨਾਉਂਦੇ ਰਹੇ ਨੇ ਜਿੰਨਾ ਚਿਰ ਨਾਲ ਸੀ।
ਹੁਣ ਵੱਖਰੀਆਂ ਨੇ, ਲੱਗਦਾ ਉਸੇ ਚੋਭ ਉੱਥੇ ਹੀ ਚੋਭ ਮਾਰ ਰਹੇ ਨੇ ਉਹ ਜਿੱਥੇ ਉਹਨਾਂ ਨੂੰ ਚਾਹੀਦੀ ਹੈ ਕਿ ਨਹੀਂ?
ਅਹ ਵੇਖੋ, ਜਿਹੜਾ ਅਹ ਡੇਰੇਦਾਰੀਆਂ ਬਾਰੇ ਬਿਲਕੁਲ ਕਲੀਅਰ ਹੈ। ਪਹਿਲੀ ਗੱਲ ਤਾਂ ਇਹ ਜਿਹੜੀ ਸਿੱਖ ਪ੍ਰਿੰਸੀਪਲ ਦਾ ਉਹਦਾ ਵੈਸੇ ਤਾਂ ਪਰੰਪਰਾ ਮੁਤਾਬਕ ਤੇ ਅਦਰਵਾਈਜ਼ ਵੀ ਉਹਦਾ ਨਿਸ਼ੇਧ ਹੈ, ਤੇ ਇਹ ਡੇਰੇਦਾਰੀਆਂ ਪਹਿਲਾਂ ਦੇਖ ਵੀ ਚੁੱਕੇ ਆ ਸਾਰਾ ਕੀ ਹੈ, ਕਿਉਂਕਿ ਹੋਰ ਆਸੇ-ਪਾਸੇ ਦੀਆਂ ਡੇਰੇਦਾਰੀਆਂ ਕਿਸ ਤਰੀਕੇ ਦਾ ਸਿਆਸੀ ਲੈਵਲ ਤੇ ਵਰਤੀਆਂ ਜਾ ਰਹੀਆਂ ਤੇ ਉਹਨਾਂ ਨੂੰ ਕਾਇਮ ਵੀ ਰੱਖਿਆ ਜਾ ਰਿਹਾ। ਜਿਹੜਾ ਇਸ ਕਸ ਇਸ ਕਿਸਮ ਦੀ ਡੇਰੇਦਾਰੀ ਕਦੇ ਵੀ ਕਦੇ ਵੀ ਸਰਕਾਰਾਂ ਤੋਂ ਬਗੈਰ, ਪੈਟਰਨਾਈਜ਼ ਪੋਲੀਟੀਕਲ ਪੈਟਰਨਾਈਜੇਸ਼ਨ ਤੋਂ ਬਗੈਰ ਚੱਲ ਹੀ ਨਹੀਂ ਸਕਦੀ। ਉਹ ਉਹ ਤਾਂ ਹਮੇਸ਼ਾ ਇਹ ਚੱਲੇਗੀ, ਮੌਕੇ ਦੀ ਸਰਕਾਰ ਦੇ ਨਾਲ ਚੱਲਣਾ ਹੁੰਦਾ ਡੇਰੇਦਾਰੀ ਨੇ ਤਾਂ, ਜਾਂ ਮਤਲਬ ਕਿ ਸਹਿੰਦੇ ਜਿਹੇ ਰੂਪ 'ਚ ਚੱਲਣਾ ਹੋਵੇ ਜਿੱਥੇ ਕਿ ਹੋਰ ਕੋਈ ਉਹਨਾਂ ਦਾ ਪੈਟਰਨ ਮਿਲ ਜੇ ਤਾਂ ਫਿਰ ਉਹ ਦੂਜੇ ਪੈਟਰਨ ਨੂੰ ਚੈਲੰਜ ਕਰ ਦਿੰਦੇ ਆ, ਇਹੋ ਜਿਹਾ ਕੁਛ ਕਰਦੇ ਆ। ਤੇ ਇਹਦੇ ਬਾਰੇ ਤਾਂ ਨਾਨਕਸ਼ਾਹੀ ਕੈਲੰਡਰ ਬਾਰੇ ਤਾਂ ਦੇ ਕਾਫੀ ਸਮੇਂ ਤੋਂ, ਲੰਬੇ ਸਮੇਂ ਤੋਂ ਜਿਹੜੀ ਕਿਸੇ ਵੇਲੇ ਟੌਪ ਤੇ ਸੀ, ਸਾਡੀ ਬੜੀ ਰਿਸਪੈਕਟਡ ਦਮਦਮੀ ਟਕਸਾਲ ਸੀ, ਉਹਦਾ ਜਿਹੜੇ ਹਰਨਾਮ ਸਿੰਘ ਧੁੰਮੇ ਦੇ ਆਉਣ ਦੇ ਪਿੱਛੋਂ ਪਹਿਲੀ ਪਹਿਲਾ ਅਕਸ਼ ਤਾਂ ਰਿਹਾ ਨਹੀਂ, ਮਾਝੇ 'ਚ ਵੀ ਨਹੀਂ ਰਿਹਾ, ਬਾਕੀ ਸਾਈਡਾਂ 'ਚ ਵੀ ਨਹੀਂ ਰਿਹਾ ਕਿਤੇ। ਤੇ ਉਦੋਂ ਪਿੱਛੋਂ ਉਸਦੇ ਪਿੱਛੋਂ ਉਹਦਾ ਜਿਹੜਾ ਕਾਰ ਵਿਹਾਰ ਹੈ ਸਾਰਾ ਉਹ ਵਾਇਆ ਦਿੱਲੀ ਜਾਂ ਦਿੱਲੀ ਨਾਲ ਜੁੜਦਾ ਵੀ ਦੇਖਿਆ ਲੋਕਾਂ ਨੇ, ਤੇ ਕੈਲੰਡਰ ਦੇ ਮਸਲੇ ਵਿੱਚ ਤਾਂ ਬਹੁਤ ਵੱਡਾ ਰੋਲ ਇਹੀ ਰਿਹਾ ਹੈਗਾ ਸਾਰਾ। ਤੇ ਇਸ ਕਰਕੇ ਡੇਰੇਦਾਰੀਆਂ ਜਿਹੜੀਆਂ ਹੈ ਇਹ ਇੱਕ ਨਿਊ ਮਹੰਤ ਕਹਿ ਦਿਓ, ਜਿਹੜੇ ਨਵੇਂ ਕਿਸਮ ਦੇ ਮਹੰਤ ਹੈ, ਐਸ ਜੀ ਪੀ ਸੀ ਦੇ ਮੈਂਬਰ ਵੀ ਉਸੇ ਕਿਸਮ ਦੇ ਮਹੰਤ ਹੈ। ਮਹੰਤਾਂ ਦਾ ਹੀ ਇੱਕ ਖਾਸ ਕਿਸਮ ਦਾ ਆਪਸ ਵਿੱਚ ਦੀ ਜ਼ੋਰ ਜੋ ਧੱਕਾ ਜ਼ੋਰ ਚੱਲ ਰਿਹਾ, ਉਸ ਵਿੱਚ ਦੀ ਸੈਟਲ ਕਿਵੇਂ ਕਰਦੇ, ਕਿੱਥੇ ਕਰਦੇ ਆ, ਇਹ ਦੇਖਿਆ ਜਾਊਗਾ। ਬਾਕੀ ਇਹ ਹੈ ਵੀ ਬਿਲਕੁਲ ਕਲੀਅਰ ਹੈ। ਚਲੋ ਇਹ ਠੀਕ ਇੱਕ ਗੱਲੋਂ ਹੋਈ ਹੈ, ਪਬਲਿਕ ਓਪੀਨੀਅਨ ਨੂੰ ਮੋਬਿਲਾਈਜ਼ ਕਰਨ ਦੇ ਲੈਵਲ ਤੇ ਲੋਕਾਂ ਤੱਕ ਜਾਂਦੀ ਹੈ, ਮਸਲਾ ਜਿਉਂਦਾ ਰੱਖਣ ਦੇ ਲਈ ਵੀ ਇਹ ਗੱਲ ਕਾਫੀ ਹੱਦ ਤੱਕ ਹੈ ਵੀ ਅਸੀਂ ਜਾ ਕੇ ਹੁਣ ਬਾਦਲ ਪਿੰਡ ਦੇ ਵਿੱਚ ਇਹ ਮੌਨ ਵਰਤ ਰੱਖਾਂਗੇ ਜਾਂ ਉੱਥੇ ਅਸੀਂ ਪ੍ਰੋਟੈਸਟ ਕਰਾਂਗੇ ਜਾਂ ਪ੍ਰੋਟੈਸਟ ਦਾ ਜਿਹੜਾ ਰਿਲੀਜੀਅਸ ਫਾਰਮ ਆ ਉਹ ਰੱਖਾਂਗੇ। ਇਹ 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 ਤਾਂ ਇੱਕ ਵੱਖਰੀ ਗੱਲ ਆ, ਪਰ ਇਹ ਆ ਵੀ ਇਹ ਮਸਲੇ ਨੂੰ ਅਲਾਈਵ ਰੱਖਣਾ, ਜਿੰਦਾ ਰੱਖਣਾ ਇਹਨਾਂ ਨੇ, ਉਹ ਰੱਖ ਰਹੇ ਆ। ਤੇ ਇਹ ਇਹ ਵੀ ਠੀਕ ਕੀਤਾ ਉਹਨਾਂ ਨੇ, ਤੁਹਾਡੀ ਗੱਲ ਠੀਕ ਹੈ ਇਸ ਗੱਲ ਦੇ ਵਿੱਚ ਵੀ ਇਹ ਠੀਕ ਹੈ ਕਾਫੀ ਗੱਲ ਵੀ ਜਿਹੜਾ ਬੰਦਾ ਸਹੀ ਜਿਹੜਾ ਪਾਵਰ ਸੈਂਟਰ ਹੈ, ਜਿਹੜੇ ਜਿਹਨੇ ਸਹੀ ਕੋਈ ਡਿਕਟੇਟ ਕਰਦਾ ਸਾਰੀਆਂ ਗੱਲਾਂ, ਉੱਥੇ ਹੀ ਤੁਸੀਂ ਜਾ ਕੇ ਉਂਗਲ ਧਰਨੀ ਹੈ, ਇਹ ਆਪਣੇ ਆਪ 'ਚ ਠੀਕ ਹੈ। ਬਾਕੀ ਇਹ ਗੱਲ ਸਭ ਤੋਂ ਜ਼ਿਆਦਾ ਜਿਹੜੀ ਦੁਖਦਾਈ ਗੱਲ ਹੈ ਉਹ ਹੈਗਾ ਵੀ ਅਕਾਲ ਤਖਤ ਦੀ ਐਂਟੀਟੀ ਕੀ ਹੈ, ਹਸਤੀ ਕੀ ਹੈ, ਉਹ ਪਰੰਪਰਾਵਾਂ ਤੇ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਪਰੰਪਰਾਵਾਂ ਤੇ ਤੇ ਮਿੱਥ ਤੇ ਖੜੀ ਹੈ। ਕਿਉਂਕਿ ਇਹ ਅਹ, ਕੱਲ੍ਹ ਵੀ ਮੈਂ ਕਹਿਣਾ ਚਾਹੁੰਦਾ ਸੀ ਇਹੀ ਗੱਲ ਹੈ ਵੀ ਇਹ ਪ੍ਰੇਮ ਪ੍ਰੇਮ ਸਿੰਘ ਹੋਤੀ ਨੇ ਪਹਿਲੀ ਵਾਰ ਇਹ ਅਕਾਲੀ ਫੂਲਾ ਸਿੰਘ ਵਾਲੀ ਗੱਲ ਕਹੀ ਹੈ। ਮੈਂ ਨਹੀਂ ਕਹਿੰਦਾ, ਇੰਦੂ ਬਾਲਾ ਤੇ ਹੋਰ ਹਿਸਟੋਰੀਅਨ ਕਹਿੰਦੇ ਆ। ਇਹ ਤੋਂ ਪਹਿਲਾਂ ਕਿਤੇ ਵੀ ਇਸ ਕਿਸਮ ਦੀ ਅਕਾਲੀ ਫੂਲਾ ਸਿੰਘ ਵਾਲੀ ਜਿਹੜੀ ਵੀ ਕੋੜੇ ਮਾਰੇ ਰਣਜੀਤ ਸਿੰਘ ਨੂੰ, ਇਹ ਸਾਰੀ ਵੀ ਕਿਤੇ ਇਸ ਕਿਸਮ ਦੀ ਕਿਤੇ ਲਿਖਤ ਰੂਪ ਚ ਨਹੀਂ ਆਈ। ਇਹ ਪਹਿਲੀ ਵਾਰੀ ਉਦੋਂ ਆਉਂਦੀ ਹੈ। ਇਹ ਕਿੰਨੀ ਕੁ ਗੱਲ ਔਥੈਂਟਿਕ ਹੈ ਹਿਸਟੋਰੀਅਨ ਦੀ, ਪਰ ਉਹ ਕਹਿੰਦੀ ਵੀ ਮੈਨੂੰ ਤਾਂ ਕਿਸੇ ਨੇ ਹਜੇ ਤੱਕ ਚੈਲੰਜ ਨਹੀਂ ਕੀਤਾ। ਗੱਲ ਹੋਈ ਸੀ ਉਹਨਾਂ ਨਾਲ ਤੇ ਇੰਦੂ ਬਾਲਾ ਨੇ ਕਿਹਾ ਵੀ ਉਦੋਂ ਪਹਿਲਾਂ ਕੋਈ ਗੱਲ ਨਹੀਂ ਸੀ। ਬਾਬਾ ਪ੍ਰੇਮ ਸਿੰਘ ਹੋਤੀ ਆਪਾਂ ਨੂੰ ਪਤਾ ਹੀ ਹੈ ਵੀ ਇਹ ਰਣਜੀਤ ਸਿੰਘ ਤੋਂ ਬਾਅਦ ਤੇ ਬ੍ਰਿਟਿਸ਼ ਪੀਰੀਅਡ ਦੇ ਦੌਰਾਨ ਹੋਏ ਆ, ਤੇ ਮਗਰੋਂ ਇਹ ਮਿੱਥ ਬਣੀ ਜਿਹੜੀ ਹੁਣ ਤੱਕ ਬਹੁਤ ਜ਼ਿਆਦੇ, ਉਦੋਂ ਵੀ ਜ਼ਿਆਦੇ ਹੋ ਗਈ। ਹੁਣ ਸਿੱਖਾਂ ਦੇ ਵਿੱਚ ਨਾ ਤਾਂ ਅਸੀਂ ਅਕਾਲ ਤਖਤ ਨੂੰ ਛੱਡ ਸਕਦੇ ਹਾਂ, ਨਾ ਅਕਾਲ ਤਖਤ ਦੀ ਵਿਧੀ ਵਿਧਾਨ ਹਜੇ ਤੱਕ ਕੁਝ ਬਣ ਸਕਿਆ, ਕਿਉਂਕਿ ਹਜੇ ਤੱਕ ਇਹਦੀ ਉਸ ਹੋਂਦ ਹੀ ਉਸ ਤਰੀਕੇ ਨਾਲ ਰਣਜੀਤ ਸਿੰਘ ਵੇਲੇ, ਮਹਾਰਾਜਾ ਰਣਜੀਤ ਸਿੰਘ ਵੇਲੇ ਵੀ ਨਹੀਂ ਸੀ ਇਹਦੀ ਹੋਂਦ ਉਸ ਤਰੀਕੇ ਨਾਲ। ਉਹ ਤਾਂ ਖੁਦ ਆਪ ਮਤਲਬ ਕਿ ਵੀ ਅਕਾਲ ਤਖਤ ਦੇ ਜਥੇਦਾਰ ਦੇ ਲੈਵਲ ਤੇ ਜਥੇਦਾਰ ਦੇ ਲੈਵਲ ਤੇ ਸੀਗੇ, ਤੇ ਇਹ ਇਸ ਕਰਕੇ ਇਹ ਕੋਈ ਕਿਸੇ ਕਿਸਮ ਦੀ ਕੋਈ clear ਕੱਟ ਪੋਜੀਸ਼ਨ ਅਕਾਲ ਤਖਤ ਦੀ ਜਥੇਦਾਰ ਦੀ ਹੈ ਨਹੀਂ ਸੀ। ਇਹ ਪੋਲੀਟੀਕਲ ਇੱਕ ਐਲੀਟ ਉੱਭਰੀ ਆ ਜਿਹੜੀ ਖਾਸ ਕਰਕੇ ਸਾਡੇ ਅਕਾਲੀ ਦਲ ਬਣਨ ਤੋਂ ਪਿੱਛੋਂ, ਜਾਂ ਅਸੀਂ ਕਹਿ ਦਈਏ ਪੱਚੀ ਤੋਂ ਬਾਅਦ ਹੀ ਕੁਛ ਸਾਡੇ ਪਹਿਲੀ ਵਾਰ, ਪਹਿਲਾਂ ਵੀ ਇਹਦੇ 'ਚ ਕਾਫੀ ਵੱਡੀ ਜਿਹੜੀ ਸਿੱਖਾਂ ਦੀ ਰਿਚ ਸ਼੍ਰੇਣੀ ਸੀ, ਐਲੀਟ ਸੀ, ਪੈਸੇ ਵਾਲੇ ਸੀ ਜਾਂ ਪੋਲੀਟੀਕਲੀ ਵੈਲ ਕਨੈਕਟਡ ਸੀ ਸਾਰੇ ਬ੍ਰਿਟਿਸ਼ ਵੇਲੇ ਤੋਂ, ਉਹ ਇੱਕ ਕਲਾਸ ਅਮਰਜ ਹੋਈ ਹੈ। ਉਸ ਨੇ ਲੋੜ ਪੈਣ ਤੇ ਅਕਾਲ ਤਖਤ ਦੇ ਸਾਰਾ ਕੁਝ ਕੀਤਾ। ਪਹਿਲਾਂ ਇੰਟਰਫੀਰੈਂਸ ਬਹੁਤ ਘੱਟ ਸੀ। ਪਹਿਲਾਂ ਵਿਸਾਖਾ ਸਿੰਘ ਜਥੇਦਾਰ, ਬਾਬਾ ਵਿਸਾਖਾ ਸਿੰਘ, ਉਹ ਲੈਫਟ ਦੇ ਸੀ। ਉਦੋਂ ਪਿੱਛੋਂ ਇੱਕ ਹੋਰ ਜਥੇਦਾਰ ਆਇਆ ਅੰਮ੍ਰਿਤਸਰ ਤੋਂ, ਦੋ ਤਿੰਨ ਵਾਰੀ ਬਣੇ ਸੀ ਉਹ। ਉਹਨਾਂ ਦੇ ਘਰੇ ਤਾਂ ਆਪਣਾ ਤੇਜਾ ਸਿੰਘ ਸੁਤੰਤਰ ਵਰਗੇ ਸਾਰੇ ਕਾਮਰੇਡ ਘਰ ਘਰ ਰਹਿੰਦੇ ਸੀ ਉਹਨਾਂ ਦੇ ਜਾ ਕੇ, ਤੇ ਉਹਨਾਂ ਨਾਲ ਕਾਫੀ ਚੰਗੇ ਥਿੱਕ ਰਿਲੇਸ਼ਨ ਰਹੇ ਆ ਉਹਨਾਂ ਦੇ, ਪਤਾ ਸਾਰਿਆਂ ਨੂੰ। ਉਹ ਵੀ ਜਥੇਦਾਰ ਬਣੇ ਆ। ਪਰ ਉਦੋਂ ਪਿੱਛੋਂ ਸੰਤਾਲੀ ਦੇ ਪਿੱਛੋਂ ਸਾਡੀ ਜਿਹੜੀ ਰੂਲਿੰਗ ਕਲਾਸ ਆ ਗਈ, ਉਹ ਤੇ ਐਲੀਟ ਕਲਾਸ ਆ ਗਿਆ, ਉਹਨਾਂ ਨੇ ਲੋੜ ਪੈਣ ਤੇ ਛਪੰਜਾ ਜਥੇਦਾਰ ਦੀ ਕੋਈ ਪੋਜੀਸ਼ਨ ਬਣਾ ਲਈ ਉੱਨੀ ਸੌ ਛਪੰਜਾ 'ਚ, ਲੋੜ ਪੈਣ ਤੇ ਫਿਰ ਲਿਫਾਫਿਆਂ ਚੋਂ ਨਿਕਲਣ ਲੱਗ ਗਿਆ ਸਾਰਾ। ਹੁਣ ਇੱਕ ਸਵਾਲ ਹੁੰਦਾ ਵੀ ਜਿੱਥੋਂ ਤੱਕ ਤਾਂ ਲੋੜ ਹੈ ਉੱਥੋਂ ਤੱਕ ਤਾਂ ਇਹ ਜਿਹੜੀ ਪੋਲੀਟੀਕਲ ਐਲੀਟ ਹੈ, ਰੂਲਿੰਗ ਐਲੀਟ ਰਹੀ ਹੈ ਸਾਡੀ, ਉਹ ਉੱਥੋਂ ਤੱਕ ਤਾਂ ਅਕਾਲ ਤਖਤ ਦੇ ਜਥੇਦਾਰ ਨੂੰ ਵਰਤਦੀ ਹੈ, ਉੱਥੋਂ ਤੱਕ ਰੱਖਦੀ ਹੈ। ਉਦੋਂ ਅੱਗੇ ਕਹਿੰਦੀ ਹੈ ਤੁਸੀਂ ਕੌਣ ਮੈਂ ਕੌਣ, ਵੀ ਉਦੋਂ ਪਿੱਛੋਂ ਸਾਨੂੰ ਕੋਈ ਪਰਵਾਹ ਨਹੀਂ। ਹੁਣ ਜਿਵੇਂ ਸੁਖਬੀਰ ਸਿੰਘ ਬਾਦਲ ਨੇ ਪਹਿਲਾਂ ਤਾਂ ਆਪਦੀ ਸਾਰੀ ਝੋਲੀ 'ਚ ਪਵਾ ਲਿਆ ਸਾਰਾ ਵੀ ਹਾਂ ਜੋ ਹੋਇਆ ਜੀ ਸਾਰਾ ਕੁਝ ਮੈਂ ਆਪਣੀ ਝੋਲੀ ਪਾਉਣਾ ਅਕਾਲ ਤਖਤ ਤੇ। ਪਿੱਛੋਂ ਜਾ ਕੇ ਇੱਥੇ ਮੁਕਤਸਰ ਦੇ ਮੇਲੇ ਦੇ ਉੱਤੇ ਥੋੜੇ ਦਿਨਾਂ ਬਾਅਦ ਕਹਿੰਦੇ ਮੈਂ ਤਾਂ ਐਵੇਂ ਐਵੇਂ ਕਹਿਤਾ ਸੀਗਾ, ਮੈਂ ਤਾਂ ਕੋਈ ਐਸੀ ਕੁਛ ਨਹੀਂ, ਮੈਂ ਉਦੋਂ ਰਿਜੈਕਟ ਕਰਤਾ ਸਾਰਾ ਕੁਛ। ਹੁਣ ਇਹ ਸਾਰਾ ਇਹ ਹੁਣ ਦੇਖਿਆ ਜਾਊਗਾ ਵੀ ਇੱਥੇ ਕੀ ਪੋਜੀਸ਼ਨ ਹੈ ਅਕਾਲ ਤਖਤ ਦੀ, ਕੀ ਰਹਿ ਗਈ। ਉੱਥੇ ਮੰਨਿਆ ਆ, ਇੱਥੇ ਰਿਜੈਕਟ ਕਰਤਾ ਕੁਝ ਦਿਨਾਂ ਬਾਅਦ ਹੀ। ਇਸ ਕਰਕੇ ਸਾਨੂੰ ਇਹ ਸਾਰੀਆਂ ਗੱਲਾਂ ਕਲੀਅਰ ਹੋਣਗੀਆਂ। ਬੜਾ ਕਨਫਿਊਜ਼ਨ ਹੈ, ਬਹੁਤ ਜ਼ਿਆਦਾ ਕਨਫਿਊਜ਼ਨ ਚੱਲੂ, ਕਾਫੀ ਲੰਬਾ ਸਮਾਂ ਚੱਲੂ। ਇਹ ਮਸਲਾ ਹਜੇ ਸੈਟਲ ਹੋਣ ਵਾਲਾ ਹੈ ਨਹੀਂ, ਕਿਉਂਕਿ ਇਹਦੇ ਬਾਰੇ ਕਿਸੇ ਵੀ ਸੰਸਥਾ ਨੇ ਸੋਚਿਆ ਹੀ ਨਹੀਂ।
ਜੀ
ਪਹਿਲਾ ਗੱਲ ਤਾਂ ਪਹਿਲੀ ਗੱਲ ਤਾਂ ਆਹ ਵੀ ਸੋਚਣ ਵਾਲੀ ਆ, ਜਿਹਦੇ ਤੇ ਕਾਫੀ ਜ਼ਿਆਦਾ ਲੰਬਾ ਰੌਲਾ ਅੱਸੀ ਚੁਰਾਸੀ ਤੋਂ ਪੈਂਦਾ ਰਿਹਾ ਸੀਗਾ, ਉਹ ਉਹਨਾਂ ਦਿਨਾਂ 'ਚ ਸੁਣਦੇ ਰਹੇ ਆ ਵੀ ਇੱਕ ਛੋਟੀ ਜਿਹੀ ਇੱਕ ਮਿਨੋਰਿਟੀ ਹੋਵੇ, ਉਹਦੇ ਗੁਰਦੁਆਰਿਆਂ ਦੀ ਮੈਨੇਜਮੈਂਟ ਹੋਵੇ, ਉਹਨਾਂ ਦਾ ਐਕਟ ਹੋਵੇ, ਉਹ ਸੈਂਟਰ ਦੇ ਕੋਲੇ ਹੋਵੇ ਜਾਂ ਸਰਕਾਰ ਕੋਲੇ ਹੋਵੇ, ਇੱਕ ਸਟੇਟ ਕੋਲੇ ਹੋਵੇ, ਵੱਡੀ ਸਟੇਟ ਕੋਲੇ, ਇੱਕ ਹੋਰ ਕਿਸੇ ਦੀ ਮੈਨੇਜਮੈਂਟ ਆ ਸਾਰੀ ਜਾਂ ਕੋਈ ਦੀ ਚੋਣ ਕਰਨੀ ਆ, ਉਹ ਕਿਸੇ ਸੁਸਾਇਟੀ ਦੀ, ਕਿਸੇ ਹੋਰ ਧਰਮ ਦੀ ਹੈ ਨਹੀਂ, ਕਿਸੇ ਮਿਨੋਰਿਟੀ ਦੇ ਧਰਮ ਦੀ, ਇਹਨਾਂ ਦੀ ਹੈ। ਇਸ ਕਰਕੇ ਇਹ ਸਾਰਾ ਕੁਝ ਇਹ ਵੀ ਆਪਣੇ ਆਪ 'ਚ ਆਬਜੈਕਸ਼ਨੇਬਲ ਸੀ। ਫਿਰ ਉਦੋਂ ਅੱਗੇ ਅਕਾਲ ਤਖਤ ਕੀ ਹੋਵੇ, ਇਹ ਸਾਰਾ ਕੁਝ ਕਾਫੀ ਕਨਫਿਊਜ਼ਨ ਚ ਹੈ ਤੇ ਸਿੱਖਾਂ ਤੋਂ ਹਜੇ ਤੱਕ ਕੋਈ ਗੱਲ ਇਸ ਲੈਵਲ ਤੇ ਸਿੱਖ ਪੰਥ ਤੋਂ ਕਲੀਅਰ ਹੋਈ ਨਹੀਂ ਨਾ ਇਹਦੇ ਬਾਕੀ, ਕਿਉਂਕਿ ਨਾ ਇਹ ਪੋਲੀਟੀਕਲ ਬੰਦੇ ਜਿਹੜੇ ਵਰਤਦੇ ਆ ਉਹ ਨਾ ਕਲੀਅਰ ਹੋਣ ਦੇਣਾ ਚਾਹੁੰਦੇ, ਆਪਦੇ ਮੁਤਾਬਕ ਵਰਤਦੇ ਆ।
ਜੀ ਜੀ।
ਪਰ ਹੁਣ ਇਹਦਾ ਕੋਈ ਨਾ ਕੋਈ ਤਰੀਕਾ ਅੱਗੇ ਨਾ ਕੁਛ ਨਾ ਕੁਛ ਨਿਕਲੂ ਥੋੜੇ ਦੇਰ ਤੱਕ। ਹਾਂਜੀ।
ਪ੍ਰੋਫੈਸਰ ਸੇਖੋਂ ਸਾਹਿਬ, ਇੱਕ ਗੱਲ ਕਦੇ ਕਦੇ ਕੋਈ ਵੱਡਾ ਲੀਡਰ ਕਹਿੰਦਾ ਸੀ ਸਟੇਜ ਤੇ, ਉਹ ਚੁਟਕਲੇ ਦੇ ਤੌਰ ਤੇ ਸੁਣਾਉਂਦਾ ਸੀ ਕਿ ਮਾਈ ਆਈ ਤੇ ਉਧਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ, ਸਾਰੇ ਬੈਠੇ ਸੀ, ਉਹਦੇ ਪੈਰਾਂ 'ਚ ਹੀ ਮੱਥਾ ਟੇਕ ਲਿਆ। ਉਹ ਕਹਿੰਦਾ, ਉਹਨੂੰ ਕਿਹਾ ਗਿਆ ਕਿ ਭਾਈ ਬੀਬਾ ਉਧਰ ਜਾ, ਤੂੰ ਇਹ ਕੀ ਕਰ ਰਹੀ ਹੈ? ਕਹਿੰਦੀ ਮੁੜ ਕੇ ਵੀ ਇੱਥੇ ਹੀ ਆਉਣੇ ਨੇ ਜੀ, ਹਨਾ। ਉਹ ਤਾਂ ਇੱਕ ਕਰਪਸ਼ਨ ਦਾ ਕਾਫੀ ਲਗਾਤਾਰ ਕਹਿੰਦੇ ਰਹੇ, ਜਿਹੜਾ ਮਤਲਬ ਵੀ ਗੱਲ ਇਹੀ ਹੈ। ਸ਼ਾਇਦ ਮੈਨੂੰ ਅੱਜ ਉਹਨਾਂ ਦਾ ਫੈਸਲਾ ਜਾਂ ਐਵੇਂ ਜੇ ਲੱਗਦਾ ਵੀ ਕੀ ਐਸਜੀਪੀਸੀ ਪ੍ਰਧਾਨ ਨੂੰ ਵਿਚਾਰੇ ਨੂੰ ਤੰਗ ਕਰੀ ਜਾਓ ਰੋਜ਼, ਭਾਵੇਂ ਪ੍ਰਧਾਨ ਨੇ ਵੱਡੀ ਵੱਡੀ ਸੰਸਥਾ ਹੈ, ਮਿੰਨੀ ਪਾਰਲੀਮੈਂਟ ਕਹਿੰਦੇ ਰਹੇ, ਚੁਣੀ ਹੋਈ ਤਰੀਕਾ ਹੈ, ਇੰਨੇ ਲੋਕਾਂ ਨੇ ਵੋਟਾਂ ਨਾਲ ਆਈ ਹੈ, ਪਰ ਜਿਸ ਢੰਗ ਨਾਲ ਐਸਜੀਪੀਸੀ ਪ੍ਰਧਾਨ ਬਣਦਾ ਤੇ ਲਾਸਟ ਤਾਕਤ ਤਾਂ ਉਧਰ ਪਈ ਹੈ, ਮੁੜ ਕੇ ਤਾਂ ਅਗਲਾ ਕਹਿੰਦਾ ਤਾਕਤ ਉਧਰ ਹੀ ਜਾਣੀ ਹੈ, ਇਸ ਲਈ ਧਰਨਾ ਉੱਥੇ ਹੀ ਰੱਖ ਲਓ, ਇਹਦੀ ਬਜਾਏ ਕਿ ਇੱਧਰ ਜਾ ਕੇ। ਇੱਕ ਤਾਂ ਉਹ ਗੱਲ ਹੈ। ਦੂਜੀ ਗੱਲ ਇਹ ਹੈ ਕਿ ਜਿਹੜਾ ਅਕਾਲ ਤਖਤ ਸਾਹਿਬ ਦਾ ਦਾਇਰਾ ਹੈ, ਇਹ ਤਾਂ ਪੂਰੀ ਦੁਨੀਆ ਦੇ ਸਿੱਖ ਮਹਿਸੂਸ ਕਰਦੇ ਨੇ ਨਾ ਕਿ ਉਹਦੇ ਨਾਲ ਜੋੜ ਕੇ ਰੱਖਣ ਦਾ ਇੱਕ ਸਵਾਲ। ਤਾਂ ਫਿਰ ਜਦੋਂ ਪਾਰਟੀਆਂ ਦਾ ਹੁੰਦਾ, ਇੱਕ ਇਲਜ਼ਾਮ ਇਹ ਵੀ ਲੱਗਦਾ ਕਿ ਜੀ ਜਿਹੜੇ ਹਰਨਾਮ ਸਿੰਘ ਧੁੰਮਾ ਹੋਣੀ ਨੇ ਮਹਾਰਾਸ਼ਟਰ ਚ bjp ਨੂੰ ਵੋਟ ਦੀ ਗੱਲ ਕਹਿ ਕੇ ਆਏ ਨੇ, ਵੱਖ-ਵੱਖ ਥਾਵਾਂ ਤੇ ਹੁੰਦੇ ਨੇ, ਦਿੱਲੀ ਕਮੇਟੀ bjp ਨਾਲ ਹੋ ਗਈ ਹੈ, ਹਰਿਆਣਾ ਕਮੇਟੀ bjp ਨਾਲ ਹੋ ਗਈ ਹੈ, ਸਿੱਖਾਂ ਦੇ ਕੰਮਾਂ 'ਚ ਦਖਲ ਅੰਦਾਜ਼ੀ ਹੋ ਰਹੀ ਹੈ। ਹੁਣ ਜਿਹੜੇ ਪੋਲੀਟੀਕਲੀ ਡਿਫਰੈਂਟ ਖੇਤਰਾਂ ਦੇ ਸਿੱਖ ਐ ਤਾਂ ਉਹ ਜਿਹੜੇ ਦੁਨੀਆ 'ਚ ਵੱਸਦੇ ਸਿੱਖ ਨੇ, ਕੋਈ ਕੈਨੇਡਾ ਨਾਲ ਹੋ ਗਿਆ, ਕੋਈ ਅਮਰੀਕਾ ਨਾਲ ਹੋ ਗਿਆ, ਕਿਤੇ ਨਾ ਕਿਤੇ ਤਾਂ ਜਾਊਗਾ ਹੀ ਨਾ ਕੋਈ ਨਾ ਕੋਈ ਜਿਹੜਾ। ਪਰ ਅਕਾਲ ਤਖਤ ਦੇ ਮਾਮਲੇ 'ਚ ਤਾਂ ਫਿਰ ਜੇ ਅਕਾਲੀ ਦਲ ਦਾ ਵੀ ਦਖਲ ਹੁੰਦਾ, ਬਾਕੀ ਪੋਲੀਟੀਕਲ ਧਿਰਾਂ ਦਾ ਵੀ ਦਖਲ ਹੁੰਦਾ, ਹੋਰਾਂ ਦਾ ਵੀ ਹੁੰਦਾ, ਇਹ ਤਾਂ ਬਦਲਦੇ ਸਮੇਂ 'ਚ ਹੋਊਗਾ। ਫਿਰ ਇਕੱਲਾ ਇਹ ਐਲੀਗੇਸ਼ਨ ਲੱਗ ਕੇ ਤਾਂ ਨਹੀਂ ਚੱਲਣਾ ਕੰਮ ਵੀ ਇਹਨੂੰ ਰੋਕ ਦਿਓ, ਇਹਨੂੰ ਲਿਆਓ। ਇਹ ਜਿਹੜਾ ਇੱਕ ਨੈਰੇਟਿਵ ਹੈ, ਇਹ ਕਿਵੇਂ ਕੰਮ ਕਰੂਗਾ ਇਹ ਸਾਰੇ ਮਾਹੌਲ ਦੇ ਵਿੱਚ? ਵੀ ਜੀ ਇਹ ਠੀਕ ਹੈ, ਅਸੀਂ ਵੀ ਬੜੀ ਵਾਰ ਕਹਿੰਦੇ ਹਾਂ ਵੀ ਇਹ ਤਾਂ bjp ਹਿਲਾਉਂਦੀ ਹੈ, ਪੰਜਾਬੀ ਥੋੜਾ ਜਿਹਾ ਇਹ ਮਹਿਸੂਸ ਕਰਦੇ ਨੇ bjp ਆ ਗਈ ਬੜਾ ਖਤਰਾ ਹੈ, ਨਾ bjp ਹੋਵੇ ਉੱਥੇ ਕਾਂਗਰਸੀ ਹੋਣ, ਉੱਥੇ ਕੋਈ ਹੋਰ ਹੋਣ। ਆ ਜਿਹੜੀ ਹਰਿਆਣੇ ਦੀ ਕਮੇਟੀ ਹੈ, ਜਦੋਂ ਹੁੱਡਾ ਗਵਰਨਮੈਂਟ ਸੀ ਉਦੋਂ ਬਣੀ ਹੈ, ਐਕਟ ਉਦੋਂ ਬਣਿਆ, ਉਦੋਂ ਬਾਅਦ bjp ਆ ਗਈ ਤੇ bjp ਦੇ ਨੇੜੇ ਇਹ ਫਾਰਮੇਸ਼ਨ ਹੋਈ ਹੈ। ਤਾਂ ਜਿਹੜੀ ਮਰਜ਼ੀ ਸਰਕਾਰ ਆਊਗੀ, ਐਕਟ ਐਜ਼ ਸਟੇਟ ਦਾ ਤੇ ਉਹਦੇ ਮੁਤਾਬਕ ਕੰਮ ਕਰੂ।
ਪਹਿਲੀ ਗੱਲ ਤਾਂ ਇਹ ਹੈ ਕਿ ਜੇ ਸਿੱਖ ਕਹਿ ਲਈਏ ਕਿ ਹੋਮੋਜੀਨੀਅਸ ਕਮਿਊਨਿਟੀ ਉਸ ਤਰੀਕੇ ਨਾਲ ਨਹੀਂ ਹੈ। ਹੁਣ ਆਪਾਂ ਤਿੰਨ ਲੋਕ ਬੈਠੇ ਆ, ਤਿੰਨਾਂ ਦੀ ਵੱਖਰੀ ਵੱਖਰੀ ਪਗੜੀ ਆ, ਵੱਖਰਾ ਵੱਖਰਾ ਸਰੂਪ ਆ, ਹੋ ਸਕਦਾ ਵੱਖਰਾ ਵੱਖਰਾ ਵਿਚਾਰ ਵੀ ਹੋਣਗੇ ਉਹਦੇ ਵਿੱਚੋਂ। ਬਹੁਤ ਜ਼ਰੂਰੀ ਹੈਗਾ, ਸਾਡੇ ਗੁਰੂਆਂ ਨੇ ਦੱਸਿਆ ਕਿ ਇੱਕ ਇੰਡੀਪੈਂਡੈਂਟ ਜਿਹੜੀ ਹੈਗੀ ਤੁਹਾਡੀ ਵਿਚਾਰਧਾਰਾ ਉਹਦੇ ਵਿੱਚੋਂ ਹੋਣੀ ਚਾਹੀਦੀ। ਸਵਾਲ ਜਿੱਥੇ ਸਰ ਜਸਪਾਲ ਸਿੰਘ ਨੇ ਸ਼ੁਰੂ ਕੀਤਾ ਸੀ, ਮੈਨੂੰ ਲੱਗਦਾ ਵੀ ਇਹ ਜਿਹੜੀਆਂ ਇੰਸਟੀਟਿਊਸ਼ਨਸ ਹੈਗੀਆਂ, ਡੇਰੇ ਆ, ਬਾਬੇ ਆ, ਗੁਰਦੁਆਰੇ ਆ, ਤਖਤ ਹੈਗੇ ਆ, ਇਹਦੇ ਦੋ ਪਾਸੇ ਆ। ਇੱਕ ਤਾਂ ਇਹਨਾਂ ਦਾ ਰੋਲ ਸੀਗਾ ਕਿ ਕਿੱਦਾਂ ਸਮੇਂ ਦੇ ਹਾਣੀ ਹੋਣਾ, ਤੇ ਦੂਸਰਾ ਸੀਗਾ ਕਿ ਲੋਕ ਇਸ ਸਮੇਂ ਦੇ ਵਿੱਚ ਜਿਸ ਕਿਸਮ ਦੀ ਦੁਨੀਆ ਹੈ, ਜਿਸ ਕਿਸਮ ਦੀ ਮਾਡਰਨਾਈਜੇਸ਼ਨ ਹੈ, ਜਿਸ ਕਿਸਮ ਦੀ ਉਹਦੀ ਐਸਪੀਰੇਸ਼ਨਸ ਹੈਗੀਆਂ, ਜਿਸ ਕਿਸਮ ਦਾ ਉਹਨਾਂ ਦਾ ਇੱਕ ਇੰਡੀਵਿਜੂਅਲ ਜਿਹੜੀ ਚੋਇਸ ਹੈਗੀ ਆ ਜਾਂ ਆਟੋਨਮੀ ਹੈਗੀ ਆ, ਉਹ ਕਿਸ ਤਰੀਕੇ ਨਾਲ ਇਹਨਾਂ ਇੰਸਟੀਟਿਊਸ਼ਨ ਨੂੰ ਦੇਖਦੇ ਆ। ਮੇਰੇ ਖਿਆਲ ਇੰਸਟੀਟਿਊਸ਼ਨ ਜਿਹੜੀਆਂ ਹੈਗੀਆਂ ਜਾਂ ਇੰਸਟੀਟਿਊਸ਼ਨ ਨੂੰ ਚਲਾਉਣ ਵਾਲੇ ਇੰਸਟੀਟਿਊਸ਼ਨ ਤਾਂ ਉਹੀ ਹੁੰਦੀ ਆ ਜਿਹੜੇ ਚਲਾਉਣ ਵਾਲੇ, ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਉਹ ਸਮੇਂ ਦੇ ਹਿਸਾਬ ਨਾਲ ਨਹੀਂ ਬਦਲੇ। ਉਹ ਹੌਲੀ ਹੌਲੀ ਜਿਹੜੀ ਉਹਦੀ ਰੈਲੇਵੈਂਸ ਸੀਗੀ, ਉਹ ਸੰਸਥਾਵਾਂ ਦੀ ਵੀ ਰੈਲੇਵੈਂਸ ਜਿਹੜੀ ਆ ਉਹ ਲੋਕੀ ਇਗਨੋਰ ਕਰਦੇ ਆ, ਬਹੁਤਾ ਬੋਦਰ ਨਹੀਂ ਕਰਦੇ। ਆਪਾਂ ਡਿਸਕਸ ਕਰਦੇ ਆ, ਕੁਝ ਲੋਕ ਹੋਣਗੇ ਜਿਹੜੇ ਠੀਕ ਆ, ਜਿਹੜੇ ਜਿਹਨਾਂ ਨੂੰ ਕੰਸਰਨ ਹੈਗਾ ਵਾ ਉਹ ਉਹ ਤੋਂ ਕਰਦੇ ਆ, ਉਹ ਉਹਦੇ ਉੱਤੇ ਕਿੰਤੂ ਪਰੰਤੂ ਸਾਡੀ ਗੱਲਬਾਤ ਤੇ ਵੀ ਕਰਨਗੇ, ਸੰਸਥਾਵਾਂ ਚੰਗੀਆਂ ਚੱਲੀਆਂ, ਲੀਡਰਸ਼ਿਪ ਦੇ ਉੱਤੇ ਸਾਰੇ ਉੱਤੇ ਕਰਦੇ। ਮਾਸ ਦੇ ਵਿੱਚ ਇਹਦਾ ਕੋਈ, ਮੈਨੂੰ ਲੱਗਦਾ ਪਰਸਨਲੀ ਕਿ ਮਾਸ ਦੇ ਵਿੱਚ ਇਹਦਾ ਬਹੁਤ ਵੱਡਾ ਅਸਰ ਉਹ ਨਹੀਂ ਹੈਗਾ ਜਿਸ ਤਰੀਕੇ ਨਾਲ ਇਹ ਖਾਸ ਕਰਕੇ ਜਿਹੜੀਆਂ ਸੰਸਥਾਵਾਂ ਬਣੀਆਂ ਸੀ ਜਾਂ ਸੰਸਥਾਵਾਂ ਨੂੰ ਚਲਾਉਣ ਵਾਲੇ ਲੋਕ ਜਿਹੜੇ ਸੀਗੇ ਉਹਨਾਂ ਦਾ ਕੰਸਰਨ ਹੋਣਾ ਚਾਹੀਦਾ ਸੀ। ਰਾਜਨੀਤੀ ਆਪਾਂ ਸਭ ਨੂੰ ਪਤਾ ਹੈ, ਛੋਟੀਆਂ-ਛੋਟੀਆਂ ਇੱਕ ਮਿਸਲਾਂ ਦੇ ਤੌਰ ਤੇ ਲੈ ਲਓ, ਸਟੇਟ ਵਿਦਇਨ ਸਟੇਟ ਹੈ, ਡੇਰੇ ਆ, ਬਾਬੇ ਆ, ਸਾਰਾ ਕੁਝ ਹੈਗਾ, ਇਹ ਇਹ ਸਾਰਾ ਆਪਣੇ ਤਰੀਕੇ ਨਾਲ ਚੱਲਦੇ। ਗੱਲ ਬਹੁਤ ਠੀਕ ਕਹੀ ਆ ਇਹਨਾਂ ਕਿਹਾ ਕਿ ਤਾਕਤ ਤੋਂ ਬਿਨਾਂ ਨਹੀਂ ਚੱਲ ਸਕਦੇ। ਮੈਂ ਕਹਿੰਦਾ ਵੀ ਤਾਕਤ ਇਹਨਾਂ ਤੋਂ ਬਿਨਾਂ ਨਹੀਂ ਚੱਲ ਸਕਦੀ। ਇਸ ਵੇਲੇ ਤਾਕਤ ਦੇ ਬਹੁਤ ਵੱਡਾ ਸੋਰਸ, ਆਪਾਂ ਉਦੋਂ ਵੀ ਗੱਲ ਕੀਤੀ ਹੈ ਤਾਂ ਜਿੱਦਾਂ ਤੁਸੀਂ ਕਿਹਾ ਵੀ ਸਿੱਧਾ ਚੜਾਵਾ ਕਰਨ ਵਾਲਾ, ਇਹ ਏਟੀਐਮ ਹੁੰਦੇ ਆ ਕਿਸੇ ਤਰੀਕੇ ਦੇ ਉੱਤੇ। ਆਪਾਂ ਦੇਖਿਆ ਕਿ ਇੱਕ ਫਾਲੋਅਰ ਹੁੰਦੇ ਆ, ਬਲਾਈਂਡ ਫਾਲੋਅਰ ਹੁੰਦੇ ਆ। ਪੋਲੀਟੀਕਲ ਇੰਸਟੀਟਿਊਸ਼ਨ, ਪੋਲੀਟੀਕਲ ਜਿਹੜੇ ਲੋਕ ਹੈਗੇ ਉਹਨਾਂ ਨੂੰ ਬਹੁਤ ਸੂਟ ਕਰਦਾ ਹੈ। ਔਰ ਦੂਸਰਾ ਹੈਗਾ ਕਿ ਬਹੁਤ ਸਾਰੀਆਂ ਚੀਜ਼ਾਂ ਲੋਕਾਂ ਦੇ ਇੰਡੀਪੈਂਡੈਂਟ ਜਿਹੜਾ ਖਾਸ ਕਰਕੇ ਪੋਲੀਟੀਕਲ ਬਿਹੇਵੀਅਰ ਹੈ, ਮੈਂ ਰਾਜਨੀਤੀ ਦਾ ਵਿਦਿਆਰਥੀ ਹੋਣ ਕਰਕੇ ਉਸ ਤਰੀਕੇ ਨਾਲ ਸੋਚੂੰਗਾ, ਉਹਨਾਂ ਦੀ ਇੱਕ ਓਪਨ ਸੋਚ ਜਾਂ ਉਹਨਾਂ ਦੀ ਆਪਣੀ ਚੋਇਸ ਦੇ ਵਿੱਚ ਇੱਕ ਬਹੁਤ ਰਸਤੇ ਦੇ ਵਿੱਚ ਇਹ ਆਉਣ ਵਾਲੀਆਂ ਇੰਸਟੀਟਿਊਸ਼ਨ ਬਣ ਗਈਆਂ। ਇੱਕ ਤਾਂ ਹੈਗਾ ਕਿ ਜਿਨ੍ਹਾਂ ਮੁੱਦਿਆਂ 'ਚ ਇਹ ਘਿਰੇ ਪਏ ਆ, ਉਹ ਮੁੱਦੇ ਜਿਹੜੇ ਹੈਗੇ, ਜਿਹੜਾ ਫੋਕਸ ਹੁੰਦਾ ਵਾ, ਚਾਹੇ ਉਹ ਸਾਰੀ ਕਮਿਊਨਿਟੀ ਦਾ ਹੈ, ਚਾਹੇ ਲੋਕਾਂ ਦਾ ਹੈ, ਜਥੇਬੰਦੀ ਦਾ ਹੈ, ਜਿਹੜਾ ਫੋਕਸ ਜਿਹੜਾ ਗੁਰੂ ਸਾਹਿਬਾਨ ਨੇ ਸਾਨੂੰ ਕਿਹਾ ਸੀਗਾ ਕਿ ਜਿਹੜਾ ਫੋਕਸ ਤੁਹਾਡੀ ਇੱਕ ਵਿਅਕਤੀ ਦੀ ਆਜ਼ਾਦੀ ਤੇ ਹੋਣਾ ਚਾਹੀਦਾ, ਉਹਦੀ ਡਿਗਨੀਫਾਈਡ ਲਾਈਫ ਉੱਤੇ ਹੋਣਾ ਚਾਹੀਦਾ, ਉਹਦੀ ਆਟੋਨਮੀ ਤੇ ਹੋਣਾ ਚਾਹੀਦਾ, ਉਹਦੀ ਇੰਡੀਪੈਂਡੈਂਸ ਤੇ ਚਾਹੀਦਾ। ਤੁਸੀਂ ਦੇਖਿਆ ਜਾਵੇ, ਮੈਂ ਕਿਉਂਕਿ ਧਾਰਮਿਕ ਮਸਲਿਆਂ ਦੇ ਵਿੱਚ ਮੈਂ ਬਹੁਤਾ ਇੰਟਰਫੀਅਰ ਨਹੀਂ ਕਰਦਾ, ਪਰ ਜਿਹੜੀ ਮੇਰੀ ਸਮਝ ਹੈਗੀ ਆ, ਜੇ ਇਹਨਾਂ ਸੰਸਥਾਵਾਂ ਦੀ ਸਪਿਰਿਟ ਦੇਖੀ ਜਾਵੇ ਤਾਂ ਸਪਿਰਿਟ ਕੀ ਸੀਗੀ ਕਿ ਇੱਕ ਵਿਅਕਤੀ ਨੂੰ ਚੰਗੀ ਜ਼ਿੰਦਗੀ ਜੀਣ ਵਾਸਤੇ ਉਹਨੂੰ ਜਿਹੜਾ ਸਾਰਾ ਬੰਦੋਬਸਤ ਕਰਨਾ। ਜੀਵਨ ਪੰਜ ਪਿਆਰਿਆਂ ਦੀ ਗੱਲ ਵੀ ਆਪਾਂ ਕਰਦੇ ਹਾਂ, ਜਾਂ ਇਹ ਮੀਰੀ ਪੀਰੀ ਦਾ ਸਿਧਾਂਤ ਵੀ ਦਿੱਤਾ ਹੈ, ਜਾਂ ਗੁਰੂ ਸਾਹਿਬ ਨੇ ਜਿਹੜੇ ਸਾਡੇ ਗੁਰੂ ਸੀਗੇ ਗੁਰੂ ਨਾਨਕ ਦੇਵ ਤੋਂ ਲੈ ਕੇ ਜਿਹੜਾ ਉਹਦਾ ਆਰਗੂਮੈਂਟ ਸੀਗਾ ਸੈਕੰਡ ਗੁਰੂ ਦਾ, ਥਰਡ ਦਾ, ਫਿਫਥ ਗੁਰੂ ਦਾ, ਉਸ ਉਸ ਸਟੇਟ ਦੇ ਖਿਲਾਫ ਰਜਿਸਟ ਕਰਨਾ ਕਿ ਸਾਨੂੰ ਇੱਥੇ ਆਜ਼ਾਦੀ ਹੋਣੀ ਚਾਹੀਦੀ। ਨਾਈਨਥ ਗੁਰੂ ਵਾਲੀ ਗੱਲ ਤਾਂ ਹੈਗੀ ਹੈਗੀ ਆ। ਇਹ ਇੰਸਟੀਟਿਊਸ਼ਨਸ ਉਹਨਾਂ ਦੀ ਜਿਹੜੀ ਰੀਤੀ ਰਿਵਾਜ ਸੀ ਉਹਨੂੰ ਅੱਗੇ ਲਿਜਾਣ ਵਾਸਤੇ ਬਣੀਆਂ ਸੀਗੀਆਂ, ਇੰਸਟੀਟਿਊਸ਼ਨਲਾਈਜ਼ ਹੋਈਆਂ ਸੀਗੀਆਂ। ਜਿੱਦਾਂ ਕਿਹਾ ਕਿ ਸਮੇਂ ਦੇ ਹਾਣ ਦੇ ਨਾਲ ਇਹ ਨਹੀਂ ਹੋ ਸਕੇ ਕਿਉਂਕਿ ਇਹਦੇ ਵਿੱਚ ਰਿਸੋਰਸਸ ਆ ਗਏ ਔਰ ਫੋਕਸ ਜ਼ਿਆਦਾ ਜਿਹੜਾ ਹੈਗਾ ਸੀਗਾ ਚਾਹੇ ਇਕਨੋਮਿਕ ਰਿਸੋਰਸ ਸੀ ਜਾਂ ਪੋਲੀਟੀਕਲ ਰਿਸੋਰਸ ਸੀ। ਆਪਾਂ ਸਭ ਨੂੰ ਪਤਾ ਹੈ ਅਕਾਲੀ ਦਲ ਦਾ ਹੁਣ ਕਿ ਇਸ ਸਮੇਂ ਦੇ ਵਿੱਚ ਮਾਸ ਮੋਬਿਲਾਈਜੇਸ਼ਨ ਵਾਸਤੇ ਪੋਲੀਟੀਕਲ ਮੋਬਿਲਾਈਜੇਸ਼ਨ ਤੇ ਬਹੁਤ ਵੱਡਾ ਇੱਕ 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 ਚੀਜ਼ ਹੁੰਦੀ ਸੀਗੀ ਕਿ ਪੰਥ ਜਿਹੜਾ ਹੈਗਾ ਵਾ, ਪੰਥ ਖਤਰੇ ਵਾਲੀ ਗੱਲ ਤੇ ਅਸੀਂ ਬਹੁਤ ਛੋਟੇ ਹੁੰਦੇ ਸੁਣਦੇ ਹੁੰਦੇ ਸੀਗੇ, ਸਾਨੂੰ ਪਤਾ ਨਹੀਂ ਸੀ ਹੁੰਦਾ, ਪਰ ਬਾਅਦ ਚ ਪਤਾ ਲੱਗਾ ਵੀ ਨਹੀਂ, ਇਹ ਲੀਡਰਸ਼ਿਪ ਦਾ ਖਤਰਾ ਹੈ, ਇਹ ਪੋਲੀਟੀਕਲ ਕਲਾਸ ਦਾ ਖਤਰਾ ਹੈ। ਜੇ ਖਤਰੇ ਵਾਲੀ ਗੱਲ ਨਾ ਹੁੰਦੀ ਤੇ ਤੁਸੀਂ ਉਸ ਵਿੰਗ ਦੇ ਨਾਲ, ਰਾਈਟ ਵਿੰਗ ਦੇ ਨਾਲ ਕਦੀ ਵੀ ਅਕਾਲੀ ਦਲ ਸਮਝੌਤਾ ਨਾ ਕਰਦਾ, ਜਾਂ ਇੰਡੀਪੈਂਡੈਂਟ ਹੋ ਕੇ ਚੱਲਦਾ ਉਹਦੇ ਵਿੱਚੋਂ, ਜਾਂ ਉਸ ਕਿਸਮ ਦਾ ਇਹਨਾਂ ਦਾ ਵਿਚਾਰਧਾਰਾ ਨਾ ਹੁੰਦਾ। ਤਾਂ ਇਸ ਕਰਕੇ ਇਹ ਬਹੁਤ ਵੱਡਾ ਇਹ ਬਣ ਗਿਆ ਸਿਸਟਮ ਲਈ। ਇਹ ਜਿਹੜਾ ਹੈਗਾ ਇਹ ਬਹੁਤ ਕਨਵੀਨੀਅੰਟ ਆ ਇਹਨਾਂ ਦੇ ਨਾਲ ਟਾਈ ਅਪ ਕਰ ਲੈਣਾ ਤੇ ਲੋਕਾਂ ਦੀ ਪੋਲੀਟੀਕਲ ਸੋਸ਼ਲਾਈਜੇਸ਼ਨ ਦੇ ਵਿੱਚ, ਲੋਕਾਂ ਦੀ ਪੋਲੀਟੀਕਲ ਅਵੇਕਨਿੰਗ ਦੇ ਵਿੱਚ, ਲੋਕਾਂ ਦੀ ਪੋਲੀਟੀਕਲ ਅਵੇਅਰਨੈਸ ਦੇ ਵਿੱਚ ਇਹਨਾਂ ਦੁਆਰਾ, ਸੰਸਥਾ ਦੁਆਰਾ ਕਿਤੇ ਨਾ ਕਿਤੇ ਉਸ ਕਿਸਮ ਦੀ ਜਿਹੜੀ ਤਿੱਖਾਪਣ ਆਉਣਾ ਚਾਹੀਦਾ ਸੀਗਾ ਸਵਾਲ ਕਰਨ ਦਾ, ਉਹ ਕਿਤੇ ਨਾ ਕਿਤੇ, ਮੈਂ ਸਿਰਫ ਆਪਣੇ ਇਹਦੀ ਨਹੀਂ ਗੱਲ ਕਰਦਾ, ਮੈਂ ਜਨਰਲੀ ਇਹ ਗੱਲ ਜਿਹੜੀ ਆ ਇਸ ਪਾਸੇ ਵੱਲ ਕਰ ਰਿਹਾ। ਦੂਸਰੀ ਗੱਲ ਜਿਹੜੀ ਤੁਸੀਂ ਕੀਤੀ ਸੀਗੀ ਕਿ ਇਹ ਜਿਹੜਾ ਪੋਲੀਟੀਕਲ ਕਲਾਸ ਵਾਲਾ ਪਾਸਾ ਹੈਗਾ ਜਾਂ ਜਿਸ ਤਰੀਕੇ ਨਾਲ ਹੁਣ ਧਰਨਾ ਦਾ ਰੈਲੇਵੈਂਸ ਇਸ ਸਮੇਂ ਦੇ ਵਿੱਚ ਕੀ ਧਰਨੇ ਦੀ ਰੈਲੇਵੈਂਸ ਰਹਿ ਗਈ, ਕੋਈ ਹੈਗੀ ਆ? ਆਪਾਂ ਦੇਖਿਆ ਕੱਲ ਆਪਾਂ ਗੱਲ ਕੀਤੀ ਸੀ ਕਿੰਨਾ ਵੱਡਾ ਧਰਨਾ ਇੱਕ ਸਾਲ ਤੋਂ ਲਾ ਰਹੇ ਸੀਗੇ। ਔਰ ਦੂਸਰੀ ਗੱਲ ਆ ਕਿ ਜਦੋਂ ਉਸੇ ਸੈਕਸ਼ਨ ਦੇ ਵਿੱਚ ਜਿਹੜਾ ਸੈਕਸ਼ਨ ਕਿਸੇ ਵੇਲੇ ਉਹਦੇ ਨਾਲ ਰਿਹਾ ਹੋਵੇ, ਲੋਕੀ ਜਾਣਦੇ ਆ, ਸਭ ਨੂੰ ਪਤਾ ਵੀ ਕਿਹੜੀ ਕਿ ਕਿਸ ਕਿਸਮ ਦੀ ਸਟਰਗਲ ਹੋ ਰਹੀ ਆ, ਸਭ ਨੂੰ ਪਤਾ ਕਿੱਦਾਂ ਜਿੱਦਾਂ ਹੁਣ ਦਮਦਮੀ ਟਕਸਾਲ ਦਾ ਇੱਕ ਸਰੂਪ ਜਿਹੜਾ ਸੀਗਾ ਉਹ ਅੱਜ ਤੋਂ ਵੀਹ ਤੀਹ ਚਾਲੀ ਸਾਲ ਪਹਿਲਾਂ ਹੁੰਦਾ ਸੀਗਾ, ਹੁਣ ਵਾਲਾ ਸਰੂਪ ਜਿਹੜਾ ਕਿਉਂਕਿ ਮੇਰੇ ਤੇ ਸਾਡੇ ਤੇ ਬਿਲਕੁਲ ਗੁਆਂਢ ਦੇ ਵਿੱਚ ਹੈਗਾ, ਕੀ ਉਸ ਕਿਸਮ ਦਾ ਹੈਗਾ? ਠੀਕ ਹੈ, ਫੋਲੋ ਕਰੀ ਜਾਂਦੇ ਆ, ਜਿਨ੍ਹਾਂ ਲੋਕਾਂ ਨੇ ਕਰਨਾ ਹੁੰਦਾ ਉਹ ਉਸ ਤਰੀਕੇ ਨਾਲ ਕਰੀ ਜਾਂਦੇ ਆ, ਪਰ ਇੰਸਟੀਟਿਊਸ਼ਨ ਦੀ ਸ਼ਾਈਨ ਜਿਹੜੀ ਆ ਉਹ ਡਿਕਲਾਈਨ ਹੋ ਰਹੀ ਆ। ਔਰ ਉਹਦੇ ਵਿੱਚ ਜਿਹੜਾ ਇਹ ਨਿਜ਼ਾਮ ਹੈ ਖੜਾ ਹੋ ਰਿਹਾ, ਜਿਸ ਨਿਜ਼ਾਮ ਨੇ ਜਿਸ ਪਰਪਸ ਲਈ ਇਹਨਾਂ ਨੂੰ ਖੜਾ ਕੀਤਾ ਸੀਗਾ ਉਹ ਪਰਪਸ ਡਿਫੀਟ ਹੋ ਰਿਹਾ। ਇਸੇ ਕਰਕੇ ਜਿੰਨਾ ਮਰਜ਼ੀ ਜ਼ੋਰ ਲਾਈ ਜਾਣ, ਤੁਸੀਂ ਜਥੇਦਾਰਾਂ ਦੀ ਆਪਾਂ ਗੱਲ ਕਰ ਰਹੇ ਆ, ਪੁਰਾਣੇ ਆ ਜਾਣਗੇ, ਕਿ ਜਿਹੜੇ ਮੁੱਦਿਆਂ ਦੇ ਉੱਤੇ ਪੁਰਾਣੇ ਜਥੇਦਾਰ ਹਟੇ ਸੀਗੇ ਜਾਂ ਉਹਨਾਂ ਨੂੰ ਹਟਾਇਆ ਗਿਆ ਸੀਗਾ ਜਾਂ ਲਾਇਆ ਗਿਆ ਸੀਗਾ, ਕੀ ਉਹ ਮੁੱਦੇ ਰਿਜ਼ੋਲਵ ਹੁੰਦੇ ਆ? ਨਹੀਂ ਹੁੰਦੇ, ਉੱਥੇ ਖੜੇ ਰਹਿ ਜਾਂਦੇ ਆ। ਸਿਰਫ ਇੱਕੋ ਗੱਲ ਉਦਾਂ ਹੀ ਹੋਈ ਨਾ ਕਿ ਅਸੀਂ ਤਾਕਤ ਦੇ ਵਿੱਚ ਆਉਣਾ, ਵੀ ਤਾਕਤ ਦੇ ਵਿੱਚ ਆਣ ਕੇ ਜਿਹੜੇ ਕੋਰ ਇਸ਼ੂਜ਼ ਹੈਗੇ ਆ ਉਹ ਉਹ ਕੋਰ ਇਸ਼ੂਜ਼ ਦਾ ਕੀ ਬਣੂਗਾ? ਉਹ ਤਾਂ ਨਸੂਰ ਬਣੀ ਜਾਊਗਾ। ਜਿੰਨਾ ਚਿਰ ਉਹ ਰਿਜ਼ੋਲਵ ਨਹੀਂ ਹੁੰਦੇ ਉਹ ਤਾਂ ਥੋੜੇ ਸਮੇਂ ਲਈ ਠੀਕ ਠਾਕ ਹੋਊਗਾ, ਫਿਰ ਅਗਲੇ ਪਾਸੇ ਲਾਈ ਜਾਊਗਾ। ਅਸਲ ਦੇ ਵਿੱਚ ਹੁੰਦਾ ਕੀ ਆ ਕਿ ਜਿਹੜੀ ਸਮਾਜਿਕ ਤਬਦੀਲੀ ਜਿਹੜੀ ਰਾਜਨੀਤਿਕ ਤਬਦੀਲੀ ਜਾਂ ਜਿਹੜੀ ਧਾਰਮਿਕ ਤਬਦੀਲੀ ਜਾਂ ਸੱਭਿਆਚਾਰਕ ਤਬਦੀਲੀ ਸਮੇਂ ਦੇ ਹਿਸਾਬ ਦੇ ਨਾਲ ਆਉਣੀ ਚਾਹੀਦੀ ਆ, ਉਹਦੇ ਵਿੱਚ ਕਈ ਕਿਸਮ ਦੇ ਕਿੰਤੂ ਪਰੰਤੂ, ਕਈ ਕਿਸਮ ਦੇ ਖੜੋਤ ਆ ਜਾਂਦੇ ਆ। ਮੈਨੂੰ ਲੱਗਦਾ ਕਿ ਉਹ ਖੜੋਤ ਲਿਆਉਣ ਦੇ ਵਿੱਚ ਜਿਹੜੇ ਲੋਕ ਤਾਕਤ ਦੇ ਵਿੱਚ ਹੁੰਦੇ ਆ, ਉਹ ਸ਼ਾਇਦ ਉਹਨਾਂ ਨੂੰ ਲੱਗਦਾ ਕਿ ਇਹ ਉਹਨਾਂ ਦੀ ਕਨਵੀਨੀਅੰਸ ਵਾਸਤੇ ਆ। ਤੋ ਇਸ ਕਰਕੇ ਇਹ ਗੱਲਾਂ ਪ੍ਰੋਲੋਂਗ ਹੋਈ ਜਾਂਦੀਆਂ, ਕਿਸੇ ਪਾਸੇ ਲੱਗਣੀਆਂ ਨਹੀਂ, ਕਿਉਂਕਿ ਡਿਵੀਜ਼ਨ ਬਹੁਤ ਹੈ, ਵਰਟੀਕਲ ਹੌਰੀਜ਼ੌਂਟਲ ਡਿਵੀਜ਼ਨ ਹੈਗੀ ਆ, ਕਿਤੇ ਨਾ ਕਿਤੇ ਇੱਕ ਅਲਾਇੰਸ ਹੈਗੇ। ਇਹ ਗੱਲ ਠੀਕ ਹੈਗੀ ਆ ਕਿ ਜਿਹੜੇ ਡੇਰਾ ਸਨ, ਬਾਬਾ ਤੇ ਜਿਹੜੇ ਦੂਸਰੇ ਹੈਗੇ ਆ, ਜਦੋਂ ਤੁਸੀਂ ਪੋਤੜੇ ਖੋਲਣੇ ਸ਼ੁਰੂ ਕਰ ਦੋ ਤੇ ਉਹਦੇ ਵਿੱਚੋਂ ਬਹੁਤ ਕੁਝ ਨਿਕਲ ਆਉਂਦਾ। ਕੋਈ ਵਿਅਕਤੀ ਭਾਵੇਂ ਉਹ ਕਿੰਨਾ ਵੀ ਆਪਣੇ ਆਪ ਨੂੰ ਜਿੱਥੇ ਮਰਜ਼ੀ ਰੱਖਦਾ ਹੋਵੇ, ਉਹਦੇ ਵਿੱਚ ਬਹੁਤ ਸਾਰੀਆਂ ਖੁਨਾਮੀਆਂ ਹੁੰਦੀਆਂ, ਜਦੋਂ ਕਿ ਆਪਾਂ ਕਈ ਵਾਰੀ ਇਹਨਾਂ ਚੀਜ਼ਾਂ ਨੂੰ ਲਾਰਜਰ ਦੈਨ ਸਾਈਜ਼ ਮੰਨ ਲੈਂਦੇ ਹਾਂ ਜਾਂ ਸਾਡਾ ਵਿਸ਼ਵਾਸ ਤੋਂ ਅਗਲੇ ਪਾਸੇ ਚਲੇ ਜਾਂਦਾ। ਪੁਆਇੰਟ ਇਹ ਹੈਗਾ ਕਿ ਇਸ ਵੇਲੇ ਬਹੁਤ ਦੋ ਟੁਕ ਗੱਲ ਕਰਨ ਵਾਲੀ ਗੱਲ ਹੈਗੀ ਕਿ ਆਹ ਮੁੱਦੇ ਆ ਜਿਹਦੇ ਇਹ ਮੁੱਦਿਆਂ ਦੇ ਉੱਤੇ ਅਸੀਂ ਜਿਹੜਾ ਖਾਸ ਕਰਕੇ ਚਾਹੇ ਰਿਲੀਜੀਅਸ ਹੈਗੇ ਆ ਚਾਹੇ ਦੂਸਰੇ ਹੈਗੇ ਆ, ਵੀ ਆਹ ਇੰਸਟੀਟਿਊਸ਼ਨਸ ਹੈਗੀਆਂ, ਆਹ ਮੁੱਦੇ ਹੈਗੇ ਆ, ਇਹਨਾਂ ਮੁੱਦਿਆਂ ਲਈ ਤਾਂ ਹੀ ਜੇ ਕੋਈ ਇਹ ਲੋਕ ਜਿਹੜੇ ਹੈਗੇ, ਜੇ ਮੁੱਦਿਆਂ ਦੀ ਗੱਲ ਆਊਗੀ, ਧਾਰਮਿਕ ਮੁੱਦਿਆਂ ਦੀ ਗੱਲ ਕਰ ਲਓ, ਤੇ ਉਹ ਲੋਕ ਅੱਗੇ ਆਉਣ ਤੇ ਫਿਰ ਹੀ ਲੋਕ ਸਪੋਰਟ ਬੇਸ ਬਣੂਗਾ। ਜੇ ਲੋਕ ਸਪੋਰਟ ਬੇਸ ਨਹੀਂ ਬਣਦੇ ਤੇ ਲੜਾਈ ਉਤਲੇ ਪਾਸੇ ਹੋਈ ਜਾਂਦੀ ਹੈ, ਤੇ ਮੈਨੂੰ ਲੱਗਦਾ ਵੀ ਉਹਦੇ ਨਾਲ ਕੋਈ ਬਹੁਤ ਵੱਡਾ ਜਿਹੜਾ ਪਰਪਸ ਸੀਗਾ ਇਹਨਾਂ ਸੰਸਥਾਵਾਂ ਦਾ, ਉਹ ਹੱਲ ਨਹੀਂ ਹੁੰਦਾ।